ਜਹਾਜ਼ਾਂ ਨਾਲੋਂ ਔਖੀ ਹੈ ਡਰਾਈਵਰੀ ਟਰੱਕਾਂ ਦੀ। ਸਿੱਧਾ ਕਰ ਓਏ, ਓਏ, ਓਏ। ਆਰ ਪਾਰ ਦੀ। ਟਾਇਰ ਤੇ ਨਹੀਂ ਚੜ੍ਹਨ ਦਿੱਤੀ ਭਾਊ ਨੇ। ਗਲਤ ਲੈ ਗਿਆ, ਨਹੀਂ ਲੈ ਗਿਆ, ਲੈ ਗਿਆ ਟਿਕਾਣੇ ਤੇ। Very good, very good. ਇਹ ਕਰ ਗਿਆ ਕੰਮ। ਠੀਕ ਆ ਭਾਊ ਜੀ, ਓਕੇ ਰਿਪੋਰਟ। ਲਓ ਵੀ ਸੱਜਣੋ, ਤੁਸੀਂ ਦੇਖ ਰਹੇ ਜੇ ਇਸ ਵਕਤ ਪਨ ਬੱਸ ਦੀ ਜਿਹੜੀ ਭਰਤੀ ਆਈ ਸੀ, ਉਹਨਾਂ ਦੇ ਟਰਾਇਲ ਹੋ ਰਿਹਾ ਜੀ ਫਗਵਾੜਾ ਦੇ ਨੇੜੇ, ਬਿਲਕੁਲ ਜਲੰਧਰ 1 ਦੇ ਜੀ। ਤੇ ਦੇਖੋ ਜਿਹੜੀ ਬੱਸ ਕੱਢਣ ਦਾ ਵੀ ਤਰੀਕਾ ਤੇ ਬੜੀ ਜਿਹੜਾ ਇਹ ਆਠਾ ਬਣਾਇਆ ਜਾਂਦਾ ਹੈ ਜੀ, ਬਿਲਕੁਲ ਟੱਚ ਤੋਂ ਬਚਾਉਣ ਦੀ ਕੋਸ਼ਿਸ਼ ਕਰਨੀ ਆ। ਬਾਕੀ ਇਹਦੇ ਵਿੱਚ ਕੋਈ ਕਿਸੇ ਦਾ 1 ਰੁਪਈਆ ਵੀ ਗੱਲ, ਜਿਵੇਂ ਆਂਹਦੇ ਸੀ ਨਾ ਪਹਿਲੋਂ ਰਿਸ਼ਵਤ ਤੇ ਚੱਲਦੀ ਹੁੰਦੀ ਸੀ, ਤੇ ਕੋਈ ਰਿਸ਼ਵਤ ਵਾਲੀ ਗੱਲ ਨਹੀਂ। ਔਨਲਾਈਨ ਕਾਗਜ਼ ਭਰੇ, ਹਰ ਇੱਕ ਡਰਾਈਵਰ ਦੇ ਕਾਗਜ਼ ਨਿਕਲੇ ਹੈ ਨਾ, ਜਿਹੜੇ ਜਿੰਨਾ ਭਰੇ ਚਲੋ ਆਪਦੇ, ਤੇ ਟਰਾਇਲ ਹੋ ਰਿਹਾ ਹੈ ਜੀ, ਹੈ ਨਾ। ਤੇ ਟਾਇਰਾਂ ਤੋਂ ਜਿੰਨਾ ਵੀ ਬਚਾਉਣ ਦੀ ਕੋਸ਼ਿਸ਼ ਕਰ ਰਿਹਾ ਹਰ ਇੱਕ ਹੀ ਡਰਾਈਵਰ, ਜਿਹੜਾ ਪਹਿਲੇ ਨੰਬਰ ਤੋਂ ਸ਼ੁਰੂ ਹੋ ਕੇ ਤੇ ਜਿਹੜਾ ਆਠਾ ਬਣਾ ਕੇ ਤੇ ਜਿਹੜੀ ਫੇਰ ਬੈਕ ਕਰਕੇ ਗੱਡੀ ਬਾਈ ਜੀ ਟਰੈਕ ਤੇ ਜਿਹੜਾ ਉੱਥੇ ਖੜ੍ਹੀ ਕਰਨੀ ਹੈ ਜੀ। ਤੇ ਦੇਖੋ ਬੜੀ ਸਮਝਦਾਰੀ ਨਾਲ ਡਰਾਈਵਰ ਕੰਮ ਕਰਦੇ ਹੋਏ। ਤੇ ਆਜੋ ਸਾਰੀ ਵੀਡੀਓ। ਲਓ ਬਾਬੇ, ਪਨ ਬੱਸ ਦੀ ਹੋ ਰਹੀ ਆ ਜੀ ਟ੍ਰੇਨਿੰਗ। ਅੱਜ ਡਰਾਈਵਰਾਂ ਦੀ ਸੀ ਭਰਤੀ ਤੇ ਦੇਖ ਸਕਦੇ ਆ ਜੀ ਟਾਇਰ ਲੱਗੇ ਆ, ਆਠਾ ਬਣਾ ਕੇ ਕਰਦੇ ਆ। ਬਹੁਤ ਵਧੀਆ ਸਟਾਫ ਜਿਹੜਾ ਇੱਥੇ ਇੰਟਰਵਿਊ ਲੈ ਰਿਹਾ ਜੀ।
ਤੀਜੇ 'ਚ
ਤੀਜੇ 'ਚ ਤੋਰ ਲਈ ਭਾਊ ਨੇ, ਗੱਲ ਵਾਕਈ ਸਹੀ ਹੈ। 2 ਨੰਬਰ 'ਚ ਤੋਰੇ ਸੀ ਜੇ। ਤੇ ਆ ਜਾਂਦਾ ਜੀ ਗੇਅਰ, ਗੇਅਰ ਵੀ ਕਲੱਚ ਕੜਾਚ ਕਰਦਾ ਜੀ।
ਇਹਨਾਂ ਦੇ ਇਤਨੇ ਪੈਣੇ ਹੋਣਗੇ ਬਸ।
ਜਲੰਧਰ ਪਨ ਬੱਸ। ਤੇ ਭਾਊ ਜੀ ਫਗਵਾੜੇ ਦੇ ਨੇੜੇ ਜਿਹੜੀ ਇਹ ਇੰਟਰਵਿਊ ਕੀਤੀ ਜਾ ਰਹੀ ਹੈ ਜੀ, ਜ਼ਿਲ੍ਹਾ ਜਲੰਧਰ। ਤੇ ਆਹ ਸਾਰੇ ਟਾਇਰ ਤੁਸੀਂ ਲੱਗੇ ਦੇਖ ਸਕਦੇ ਆ ਜੀ। ਬਾਕੀ ਆਜੋ ਤੁਹਾਨੂੰ ਸਾਰਾ ਦਿਖਾਵਾਂਗੇ ਕਿਵੇਂ ਗੱਡੀ ਘੁੰਮਦੀ ਆ, ਵੇਖੋ ਕਿਵੇਂ ਟਰਾਇਲ ਲਿਆ ਜਾਂਦਾ, ਕਿਵੇਂ ਡਰਾਈਵਰਾਂ ਦੀ ਭਰਤੀ ਕੀਤੀ ਜਾਂਦੀ ਹੈ ਜੀ। ਕਿਉਂਕਿ ਐਵੇਂ ਨਹੀਂ ਆਂਹਦੇ ਪੈਂਦੇ ਸੱਪ ਦੀ ਸਿਰੀ ਤੋਂ ਨੋਟ ਚੱਕਣੇ ਸੌਖੀ ਨਹੀਂ ਡਰਾਈਵਰੀ ਬਿੱਲੋ। ਤੇ ਭਾਊ ਨੇ ਪਹਿਲਾ ਗੇੜਾ ਕਰ ਲਾ ਸਿੱਧੀ ਯੋਧਿਆ, ਕਰ ਲਾ ਸਿੱਧੀ, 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 ਲੈ ਲਾਲ ਝੰਡੀਆਂ ਵਿੱਚ।
ਆ ਗਿਆ, ਆ ਗਿਆ, ਆ ਗਿਆ। ਇਸ ਤਰ੍ਹਾਂ ਬਾਈ ਜੀ ਟਰਾਇਲ ਹੁੰਦਾ ਜੇ, ਦੇਖੀ ਚਲੋ, ਸ਼ੇਅਰ ਕਰੀ ਚੱਲਿਆ ਜੇ ਮੇਰੇ ਵੀਰ ਮਾਝਾ, ਮਾਲਵਾ, ਦੁਆਬਾ, ਜਿੰਨੇ ਮੇਰੇ ਮਿੱਤਰ ਆ ਜੀ। ਵੈਦਨਾਥ।
ਪਹਿਲਾਂ
ਦੋ ਟਾਇਰਾਂ ਚੜ੍ਹ ਗਈ ਆ, ਪਤਾ ਲੱਗ ਗਿਆ ਉਹਨਾਂ ਨੂੰ। ਵੇਖ ਲਿਆ।
ਤੇ ਹੋਰ ਕਾ ਦੋ ਉਧਰ ਪਾਏ, ਦੋ ਆ ਹੁਣ ਤੇ ਕਾ ਖਲੋਤਾ। ਉਧਰ ਵੀ ਚਾਹੀਦੇ ਨੇ।
ਪਰਲੇ ਬੰਨੇ ਵੀ ਹੈਗਾ ਕੋਈ?
ਨਹੀਂ, ਉਹ ਵੱਜ
ਇਹ ਵੱਜ ਗਿਆ। ਇੱਕ ਟੱਚ ਮਾਫ ਆ, ਜ਼ਿਆਦੇ ਨਹੀਂ।
ਮਾਫ ਆ?
ਹਿਸਾਬ ਦਾ ਨਾ ਕਾਹਲੀ ਨਾ ਕਰੇ, ਜ਼ਿਆਦੇ ਟੱਚ ਨਹੀਂ। ਦੇਖੋ ਗੱਡੀ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਲਓ ਬਾਈ, ਕਰਤੀ ਬਾਈ ਜੀ ਗੱਡੀ ਭਾ ਨੇ ਬਿਲਕੁਲ ਸਿੱਧੀ। ਤੇ ਇਸ ਤਰ੍ਹਾਂ ਹੁੰਦੇ ਆ ਭਾਊ ਜੀ ਟਰਾਇਲ ਪਾਸ। ਵਾਹਿਗੁਰੂ ਮਿਹਰ ਕਰੇ ਸਾਰੇ ਜਿੰਨੇ ਵੀ ਡਰਾਈਵਰ ਭਰਾ ਏ।